ਇਹ ਜੋ ਸਾਡਾ ਗਾਜੀਕੋਟ ਨਗਰ ਵਿਖੇ ਬਾਬਾ ਫਲਾਟੀ ਸ਼ਾਦੀ ਯਾਦ ਦੇ ਵਿੱਚ ਹਰ ਸਾਲ ਸਾਲਾਨਾ ਛਿੰਝ ਮੇਲਾ ਕਰਵਾਇਆ ਜਾਂਦਾ ਅੱਜ ਤੋਂ 40 ਸਾਲ ਪਹਿਲਾਂ ਇਹ ਮੇਲਾ 10 ਰੁਪਏ ਦੇ ਵਿੱਚ ਸ਼ੁਰੂ ਹੋਇਆ ਸੀ ਛੋਟੇ ਛੋਟੇ ਬੱਚਿਆਂ ਨੂੰ ਖੜਾ ਕੇ ਸਾਡੇ ਬਜ਼ੁਰਗ ਜਿਹੜੇ ਵੀਰ ਕੁਝ ਇਸ ਦੁਨੀਆ ਤੋਂ ਚਲੇ ਗਏ ਹਨ ਉਹਨਾਂ ਨੇ ਸ਼ੁਰੂ ਕੀਤਾ ਸੀ ਔਰ ਅੱਜ 2024 ਦੇ ਵਿੱਚ ਇਹੀ ਮੇਲਾ ਲੱਖਾਂ ਦੇ ਵਿੱਚ ਚਲਾ ਗਿਆ ਲੱਖਾਂ ਰੁਪਏ ਅਸੀਂ ਗਾਇਕਾਂ ਨੂੰ ਦਿੰਨੇ ਆਂ ਔਰ ਮਾਲੀ ਦੀ ਕੁਸ਼ਤੀ ਦੇ ਲੱਖਾਂ ਰੁਪਏ ਉਹਨਾਂ ਨੂੰ ਵੀ ਦਿੰਨੇ ਆਂ ਵਧੀਆ ਕਬੱਡੀ ਦੀਆਂ ਟੀਮਾਂ ਜਿਹੜੀਆਂ ਫਾਈਨਲ ਦੇ ਵਿੱਚ ਪਹੁੰਚਦੀਆਂ ਹਨ ਉਹਨਾਂ ਨੂੰ ਵਧੀਆ-ਵਧੀਆ ਇਨਾਮ ਦਿੰਨੇ ਆਂ ਇਸ ਕਰਕੇ ਇਸ ਮੇਲੇ ਦੇ ਵਿੱਚ ਅੱਜ ਦੇ ਦਿਨ ਐਨ ਆਰ ਆਈ ਵੀਰਾਂ ਦਾ ਬਹੁਤ ਸਹਾਇਕ ਹੈ ਔਰ ਗਾਜੀਕੋਟ ਦੀ ਸਾਰੀ ਨਜ਼ਰ ਦਾ ਬਹੁਤ ਸਹਾਇਕ ਹੈ ਮੈਂ ਗਾਜੀਕੋੜ ਦੀ ਛਿੰਝ ਮੇਲੇ ਦੀ ਕਮੇਟੀ ਵੱਲੋਂ ਗਾਜੀਕੋੜ ਨਗਰ ਵੱਲੋਂ ਐਨਆਰਆਈ ਵੀਰਾਂ ਵੱਲੋਂ ਇਹ ਛਿੰਝ ਮੇਲੇ ਦੀਆਂ ਸਾਰਿਆਂ ਨੂੰ ਹੀ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ ਅਗਲੇ ਸਾਲ ਮੈਂ ਅਪੀਲ ਕਰਦਾ ਹਾਂ ਕਿ ਪੰਜਾਬ ਦੇ ਵਿੱਚੋਂ ਚੋਟੀ ਦੀਆਂ ਟੀਮਾਂ ਚੋਟੀ ਦੇ ਪਹਿਲਵਾਨ ਔਰ ਵਧੀਆ ਇਸਤੂਨ ਵਧੀਆ ਗਾਇਕ ਅਸੀਂ ਇਸ ਮੇਲੇ ਦੇ ਵਿੱਚ ਬੁਲਾਵਾਂਗੇ ਮੈਂ ਦੁਬਾਰਾ ਆਪਣੇ ਵੱਲੋਂ ਸ਼ੇਂਜ ਕਮੇਟੀ ਵੱਲੋਂ ਨਗਰ ਵੱਲੋਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ ਦਿੰਦਾ ਅੱਜ ਸ਼ੇਂਜ ਮੇਲਾ ਮਾਲੀ ਦੀ ਕੁਸ਼ਤੀ ਦੇ ਬਾਅਦ ਸਮਾਪਤ ਹੋ ਜਾਏਗਾ ਥੈਂਕ ਯੂ ਵੈਰੀ ਮਚ ਭਾਈ ਦੇ ਮੇਲੇ ਬਾਰੇ ਸਭ ਤੋਂ ਪਹਿਲਾਂ ਮੈਂ ਸ਼ੇਂਜ ਕਮੇਟੀ ਐਨ ਆਰ ਆ ਵੀਰ ਬਾਬਾ ਫਲਾੜਾ ਸ਼ਾਹ ਇਹਨਾਂ ਨੂੰ ਵਧਾਈ ਦੇਣਾ ਚਾਹੁੰਦਾ ਹਾਂ ਬਹੁਤ ਵੱਡਾ ਪ੍ਰਾਲਾਵਾ ਇਸ ਮੇਲਿਆਂ ਕਰਕੇ ਸਾਡੇ ਕੁਝ ਬੱਚਿਆਂ ਨੂੰ ਮਤਲਬ ਜਿਹੜੇ ਨਸ਼ਿਆਂ ਨਾਲ ਜੁੜਦੇ ਪਏ ਆ ਉਹਨਾਂ ਨੂੰ ਦੂਰ ਰੱਖਿਆ ਜਾ ਸਕਦਾ ਬਾਤਵਾਦ ਮੇਲੇ ਕਰਾਉਣੇ ਚਾਹੀਦੇ ਆ ਬਾਤਵਾਦ ਖੇਡਾਂ ਕਰਾਉਣੀਆਂ ਚਾਹੀਦੀਆਂ ਹਰ ਕੇ ਨੂੰ ਪ੍ਰਸਾਧਿਤ ਕਰਨਾ ਚਾਹੀਦਾ ਕਿ ਨਸ਼ਿਆਂ ਨੂੰ ਜਿਹੜਾ ਸਭ ਤੋਂ ਜਿਹੜਾ ਕੋੜ ਵੱਡਾ ਬਣ ਗਿਆ ਨਸ਼ਾ ਨਸ਼ੇ ਨੂੰ ਕਿੱਦਾਂ ਮਗਾਉਣਾ ਨਸ਼ੇ ਨੂੰ ਇਦਾਂ ਹੀ ਮਗਾਇਆ ਜਾ ਸਕਦਾ ਸ਼ੌਂਕ ਜਾਗਦਾ ਬੱਚਿਆਂ ਦਾ ਦੇਖ ਕੇ ਸ਼ੌਂਕ ਜਾਗਦਾ ਅਸੀਂ ਇਹ ਨਾ ਦੇਖੀਏ ਵੀ ਇਹ ਮੇਲਾ ਵਾ ਮੇਲਾ ਨਹੀਂ ਆ ਇਹ ਇੱਕ ਖੇਡ ਆ ਇਹ ਖੇਡਾਂ ਤੋਂ ਜਿਹੜੇ ਬੱਚੇ ਆ ਦੇਖ ਕੇ ਉਤਸਾਹਿਤ ਹੁੰਦੇ ਆ ਵੀ ਮਮੀ ਇਦਾਂ ਦਾ ਪਹਿਲਵਾਨ ਬਣਾਂਗਾ ਮਮੀ ਇਦਾਂ ਦਾ ਖੜਾਦੀ ਬਣਾਂਗਾ ਤੇ ਇਹ ਸਾਡੇ ਪਿੰਡ ਲਗਭਗ 40 ਸਾਲ ਹੋ ਚੁੱਕੇ ਆ ਇਹ ਵੀ ਛੋਟੇ ਛੋਟੇ ਘੇਟਦੇ ਰਹੇ ਆ ਗਲਾਸ 10-10 ਰੁਪਏ ਦਿੰਦੇ ਰਹੇ ਨੇ ਤੇ ਅੱਜ ਲੱਖਾਂ 'ਚ ਪਹੁੰਚ ਗਿਆ ਤੇ ਬਾਬਾ ਫਲਾਣਾ ਸ਼ਾਹ ਦੀ ਕਿਰਪਾ ਨਾਲ ਬੱਚੇ ਬਹੁਤ ਬਾਹਰ ਜਾ ਚੁੱਕੇ ਆ ਐਨ ਆਰ ਆਈ ਵੀਰ ਬਣ ਗਏ ਅੱਡੇ ਬੜੀ ਮਾਇਆ ਭੇਜ ਰਹੇ ਆ ਬੜਾ ਵੱਡਾ ਮੇਲਾ ਕਰਾ ਰਹੇ ਆ ਉਹ ਵਾਲੇ ਸਮੇਂ ਚ ਹੋਰ ਵੱਡੇ ਮੇਲੇ ਹੋਣਗੇ ਹੋਰ ਵੱਡਾ ਮੇਲਾ ਹੋਏਗਾ ਤੇ ਇਹਨਾਂ ਦਾ ਬਹੁਤ ਬਹੁਤ ਧੰਨ ਆ ਰਿਹਾ ਐਨ ਆਰ ਆਈ ਨਾਲ ਵੀਰਾਂ ਦਾ ਇਹਨਾਂ ਤੋਂ ਬਿਨਾ ਮੇਲਾ ਛੋਟਾ ਸੀ ਹੁਣ ਮੇਲਾ ਵੱਡਾ ਹੋ ਗਿਆ ਇਹ ਬਹੁਤ ਵੱਡਾ ਇਨਾਮ ਹੈ ਕਾਲੀਕੋਟ ਵਿੱਚੋਂ ਜਿਹੜਾ ਇਹ ਦਿੱਤੇ ਦਿਓ 1.5 ਲੱਖ ਰੁਪਏ ਦਾ ਇਨਾਮ ਕਿਤੇ ਛੋਟੇ ਕਿਤੇ ਲੱਗੇ ਜਗੇ ਪਿੰਡਾਂ ਚ ਨਹੀਂ ਮਿਲਦਾ ਕਿ ਕਿੱਧਰ ਇਹ ਜਿਹੜਾ ਇਨਾਮ 1.5 ਲੱਖ ਰੁਪਇਆ ਇਸ ਕਰਕੇ ਰੱਖਿਆ ਵੀ ਜਿਹੜੇ ਪੁਲਵਾਨ ਹੁਲਦੇ ਹੀ ਉਹ ਦੇਖਣ ਵੀ ਇਹ 1.5 ਲੱਖ ਰੁਪਏ ਦਾ ਘੋੜਾ ਤਾਂ ਇਹ ਕਿਉਂ ਨਹੀਂ ਘੁੱਲ ਸਕਦੇ ਸਾਡੇ ਬੱਚੇ ਵੀ ਦੇਖਣ ਉਹਨਾਂ ਦੀ ਜਿਹੜੀ ਹੈ ਉਹ ਏਮ ਬਣੇ ਵੀ ਮੈਂ ਖੜਾਰੀ ਬੰਨਾ ਇਹ ਜਿਹੜੀਆਂ 1.5 ਲੱਖ ਰੁਪਈਆਂ ਵਾਲੀਆਂ ਦਿੰਦੇ ਆਂ ਇਸ ਲਈ ਦਿੰਦੇ ਆਂ ਵੀ ਇਹਨਾਂ ਦੇ ਸ਼ਰੀਰ ਦੇਖੋ ਇਹ ਬਿਨਾਂ ਨਸ਼ੇ ਤੋਂ ਆ ਇਹ ਨਸ਼ਾ ਨਹੀਂ ਕਰਨ ਵਾਲੇ ਜੇ ਅਸੀਂ ਵੀ ਇਹਨਾਂ ਨੂੰ ਇਹਦਾ ਆਪਣੇ ਬੱਚਿਆਂ ਨੂੰ ਪ੍ਰਸਾਦਿਤ ਕਰਾਂਗੇ ਤਾਂ ਉਹ ਸਮੇਂ ਵਿੱਚ ਤੁਹਾਨੂੰ ਨਸ਼ੇ ਨਸ਼ੇ ਤੋਂ ਪੰਜਾਬ ਖਤਮ ਹੁੰਦਾ ਲੱਗੇਗਾ ਨਸ਼ੇ ਹੋਂ ਜਾਂਦਾ ਨਹੀਂ ਲੱਗੇਗਾ ਤੁਹਾਨੂੰ ਅੱਜ ਤੇ ਮੇਰੇ ਵਿੱਚ ਬਹੁਤ ਵੱਡਾ ਇਕੱਠ ਬਿਲਕੁਲ ਕੀ ਕਹਿਣਾ ਚਾਹੋਗੇ ਦੇਖੋ ਜੀ ਇਹ ਇਕੱਠ ਤੇ ਪੰਜਾਬ ਗਾਜੀਕੋਟ ਪਿੰਡ ਜਿਹੜਾ ਘੜ ਤੋਂ ਘੜ ਤੱਕ 10 12 10 12 ਪਿੰਡਾਂ ਨਾਲ ਘਿਰਿਆ ਆਇਆ ਵਾ ਇਹਨਾਂ ਦਾ ਬਹੁਤ ਮਾਨ ਸਨਮਾਨ ਆ ਉਹ ਤਾਂ ਕਿਸ਼ਾਨਗਰ ਗਾਜੀਕੋਟ ਭਾਦਰ ਸੰਗਤਾਂ ਆਂ ਨੇ ਪੈਸੇ ਵੀ ਦਿੱਤੇ ਇਹਨਾਂ ਨੇ ਇਹ ਇਕੱਠ ਦਾ ਇਹੋ ਹੀ ਆ ਵੀ ਇੱਕ ਵਧੀਆ ਮੇਲਾ ਵਾ ਬਿਨਾ ਪਾਤੀ ਤੋਂ ਆ ਤੇ ਇਹ ਇਕੱਠ ਦਾ ਪ੍ਰਤੀਕ ਆ ਆਉਣ ਵਾਲੇ ਦਿਨਾਂ ਚ ਕਿਸ ਤਰ੍ਹਾਂ ਦੇ ਮੇਲੇ ਆਉਣ ਵਾਲੇ ਦਿਨਾਂ ਚ ਬਹੁਤ ਵੱਡਾ ਮੇਲਾ ਹੋਏਗਾ ਜੀ ਜੇ ਮੈਨੂੰ ਕੋਈ ਸੱਜਣ ਕਹਿ ਰਿਹਾ ਵੀ ਅਗਲੀ ਵਾਰ ਮੈਂ ਸਪਲੈਂਡਰ ਦੇ ਦੇਵਾਂਗਾ ਮਾਲੀ ਦੇ ਕੱਲੇ-ਕੱਲੇ ਬੰਦੇ ਦੇਣ ਨੂੰ ਤਿਆਰ ਬੈਠੇ ਨੇ ਬਾਬਾ ਫਲਾਣਾ ਸਾਡੀ ਕਿਰਪਾ ਚਾਹੀਦੀ ਹਈ ਜੀ ਕਿਰਵਾ ਮਨ ਕਰਾ ਗਿਆ